ਅਸੀਂ ਇਸ ਕਰਕੇ ਕੀਤਾ ਵਾ ਜੀ, ਅੱਗੇ ਬਰਸਾਤ ਸਿਰ ਪਰ ਆ ਗਈ। ਪਿਛਲੇ ਵਾਰੀ ਸੰਘਰਸ਼ ਕੀਤਾ ਸੀ, ਸਾਡਾ ਘੱਟੋ ਘੱਟ 400-500 ਕਿੱਲਾ ਸਾਡਾ ਜ਼ਮੀਨ ਦਾ ਹੜ੍ਹ ਗਿਆ।
ਦੇਖੋ, ਦੋ ਇਸ਼ੂ ਹੈ। ਜਿੱਥੇ ਡੀਸਿਲਟਿੰਗ ਦਾ ਕੋਈ ਨਜਾਇਜ਼ ਕੰਮ ਹੈ, ਉਹ ਅਸੀਂ ਉਹਦੇ ਖਿਲਾਫ ਹੈ। ਇਹ ਜਿਹੜੀ ਡੀਸਿਲਟਿੰਗ ਹੈ, ਸਹੀ ਹੈ, ਹੋਣੀ ਚਾਹੀਦੀ। ਪ੍ਰਸ਼ਾਸਨ ਨੇ ਦੇਖਿਆ ਹੈ, ਪਿੱਛੇ ਵੀ ਹੁਣ ਵਿਜੀਲੈਂਸ ਦੀ ਕੋਈ ਟੀਮ ਆਈ, ਸਰਕਾਰ ਨੇ ਭੇਜੀ ਹੈ, ਉਹ ਕਹਿੰਦੇ ਹੋਣੀ ਚਾਹੀਦੀ, ਠੀਕ ਹੈ। ਪਰ ਸਾਨੂੰ ਤਾਂ ਇਹ ਲੱਗਦਾ ਵੀ ਚੱਕਰ ਕਿਆ ਹੈ, ਸਾਨੂੰ ਵੀ ਸਰਕਾਰ ਸਪਸ਼ਟ ਕਰੇ ਨਾ ਵੀ ਗੱਲ ਕਿਆ ਹੈ, ਇਹਦਾ ਕਾਹਦੇ ਅੜਿੱਕਾ ਪਿਆ ਵਾ ਅਸੀਂ।
ਸਤਲੁਜ ਦਰਿਆ ਦੇ ਕੰਢੇ ਵਸਦੇ ਪਿੰਡ ਹਰੀਵਾਲ ਮਹਿੰਦਲੀ ਕਲਾਂ ਦੇ ਵਸਨੀਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਤਲੁਜ ਦਰਿਆ ਵਿੱਚ ਉਹਨਾਂ ਦੇ ਪਿੰਡ ਦੀ ਜ਼ਮੀਨ ਤੇ ਡੀਸਿਲਟਿੰਗ ਕਰਨ ਦੀ ਗੁਹਾਰ ਲਗਾਈ ਹੈ। ਇਸ ਸੰਬੰਧ ਵਿੱਚ ਅੱਜ ਉਕਤ ਪਿੰਡ ਦੇ ਲੋਕਾਂ ਵੱਲੋਂ ਇੱਕ ਇਕੱਠ ਸਤਲੁਜ ਦਰਿਆ ਦੇ ਕੰਢੇ ਤੇ ਕੀਤਾ ਗਿਆ ਅਤੇ ਪ੍ਰਸ਼ਾਸਨ ਵੱਲੋਂ ਲਗਾਏ ਜਾ ਰਹੇ ਕ੍ਰੀਏਟ ਵਾਲਾਂ ਬਾਰੇ ਵੀ ਜਾਣਕਾਰੀ ਦਿੱਤੀ। ਇਸ ਸੰਬੰਧੀ ਪਿੰਡ ਵਾਸੀਆਂ ਨੇ ਕਿਹਾ ਕਿ ਅਗਰ ਉਹਨਾਂ ਦੇ ਪਿੰਡ ਦੀ ਜ਼ਮੀਨ ਤੇ ਡੀਸਿਲਟਿੰਗ ਨਾ ਕੀਤੀ ਗਈ ਤਾਂ ਆਉਣ ਵਾਲੇ ਕੁਝ ਦਿਨਾਂ ਵਿੱਚ ਸਤਲੁਜ ਦਰਿਆ ਵਿੱਚ ਭਾਖੜੇ ਤੋਂ ਪਾਣੀ ਛੱਡਿਆ ਜਾਣਾ ਹੈ, ਜਿਸ ਤੋਂ ਬਾਅਦ ਫਿਰ ਸਾਰਾ ਪਾਣੀ ਉਹਨਾਂ ਦੇ ਪਿੰਡ ਵੱਲ ਨੂੰ ਆ ਜਾਵੇਗਾ ਅਤੇ ਪਿੰਡ ਦਾ ਵੱਡੇ ਪੱਧਰ ਤੇ ਨੁਕਸਾਨ ਹੋਵੇਗਾ। ਉਹਨਾਂ ਨੇ ਮੰਗ ਕੀਤੀ ਕਿ ਸਤਲੁਜ ਦਰਿਆ ਵਿੱਚ ਉਹਨਾਂ ਦੀ ਪਿੰਡ ਦੀ ਜ਼ਮੀਨ ਦੇ 500 ਮੀਟਰ ਦੇ ਟੋਟੇ ਤੇ ਡੀਸਿਲਟਿੰਗ ਕੀਤੀ ਜਾਵੇ ਅਤੇ ਉਕਤ ਮਾਲ ਦੀ ਲੱਗੀ ਡਾਕ ਨੂੰ ਹਟਾ ਕੇ ਸਾਈਡਾਂ ਤੇ ਲਗਾਇਆ ਜਾਵੇ ਅਤੇ ਲੋੜ ਅਨੁਸਾਰ ਇੱਥੋਂ ਮਾਲ ਚੁੱਕਿਆ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ 48 ਘੰਟੇ ਦੇ ਅੰਦਰ ਅੰਦਰ ਸਾਡੇ ਪਿੰਡ ਵਿੱਚ ਡੀਸਿਲਟਿੰਗ ਦਾ ਕੰਮ ਸ਼ੁਰੂ ਨਾ ਕੀਤਾ ਗਿਆ ਤਾਂ ਉਹ ਨੈਸ਼ਨਲ ਹਾਈਵੇ ਚੰਡੀਗੜ੍ਹ ਧਰਮਸ਼ਾਲਾ ਮਾਰਗ ਨੂੰ ਜਾਮ ਕਰਨ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਸੂਬਾ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। ਉਹਨੇ ਇਹ ਵੀ ਕਿਹਾ ਕਿ ਪਿਛਲੇ 2 ਮਹੀਨੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਸੰਬੰਧ ਵਿੱਚ ਕਈ ਵਾਰ ਮੰਗ ਪੱਤਰ ਦੇ ਚੁੱਕੇ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਬਿਊਰੋ ਰਿਪੋਰਟ, Mera Punjab News.
ਮੰਗ ਪੱਤਰ ਅਸੀਂ 5/3/2024 ਨੂੰ ਦਿੱਤਾ ਤਾ ਜੀ। ਆਹ ਮੰਗ ਪੱਤਰ ਸਾਡੇ ਕੋਲ ਹੈ ਜੀ। ਇਹ ਪ੍ਰਸ਼ਾਸਨ ਨੂੰ ਦਿੱਤਾ, ਡੀਸੀ ਨੂੰ ਪੁੱਜ ਗਿਆ। ਪਰ ਜਿਹੜਾ ਪ੍ਰਸ਼ਾਸਨ ਹੈ, ਅਸੀਂ ਆਪ ਵੀ ਬਾਈ ਫੇਸ ਜਾ ਕੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਆਪ ਵੀ ਸਰਪੰਚ ਸਾਡੇ ਸਾਧ ਸਿੰਘ ਖੜ੍ਹੇ ਆ, ਹੋਰ ਸਾਰੇ ਪਿੰਡ ਦੇ ਨਿਵਾਸੀ ਜਾ ਕੇ ਬਾਰ-ਬਾਰ ਬੇਨਤੀਆਂ ਕਰ ਰਹੇ ਵੀ ਸਾਡੇ ਕਰੇਟ ਵਾਲ ਵੀ ਲਾਓ। ਚਲੋ, ਕਰੇਟ ਵਾਲ ਲੱਗਣੇ ਸ਼ੁਰੂ ਹੋ ਗਏ, ਉਹ ਅਸੀਂ ਸਰਕਾਰ ਦਾ ਧੰਨਵਾਦ ਕਰਦੇ। ਪਰ ਉਹਦੇ ਨਾਲ ਸਾਡਾ ਇੱਕ ਬਹੁਤ ਬੜਾ ਮਸਲਾ ਏ ਵੀ ਸਾਹਮਣੇ ਸਾਡੀ ਪੰਚਾਇਤ ਦੀ 10 ਕਿੱਲੇ ਜ਼ਮੀਨ ਹੈ ਮਹਿੰਦਲੀ ਕਲਾਂ ਦੀ, ਉਹ ਬਹੁਤ ਜਿਹੜਾ ਇਹ ਬੈੱਡ ਉੱਚਾ ਹੋ ਗਿਆ ਵਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਸਾਡੀ ਇਹ ਡੀਸਿਲਟਿੰਗ ਕੀਤੀ ਜਾਵੇ, ਪਰ ਸਾਡੀ ਪ੍ਰਸ਼ਾਸਨ ਹੈ 5/3/24, ਅੱਜ 2 ਮਹੀਨੇ ਦੇ ਟਾਈਮ ਉੱਪਰ ਹੋ ਚੱਲਿਆ, ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਹੁਣ ਵੀ ਪਿਛਲੇ ਹਫ਼ਤੇ ਏਡੀਸੀ ਮੈਡਮ ਨੂੰ ਮਿਲ ਕੇ ਆਏ, ਉਹ ਵੀ ਕਹਿੰਦੇ ਭਰੋਸਾ ਦਵਾਉਂਦੇ, ਪਰ ਕਰਦੇ ਨਹੀਂ। ਜਿਹੜਾ ਸਾਨੂੰ ਇਸ ਟਾਈਮ ਖਦਸ਼ਾ ਪ੍ਰਗਟਾ ਰਿਹਾ ਪਿੰਡ ਵਾਸੀਆਂ ਨੂੰ ਕਿ ਪਾਣੀ ਜਿਹੜਾ ਆਉਣ ਦਾ 10-15 ਦਿਨ ਦਾ ਟਾਈਮ ਰਹਿ ਗਿਆ, ਜੇ ਪਾਣੀ ਦਾ ਫਲੋ ਵੱਧ ਗਿਆ ਤਾਂ ਇਹ ਡੀਸਿਲਟਿੰਗ ਜਿਹੜੀ ਨਹੀਂ ਹੋਣੀ। ਜਿਹੜੇ ਕਰੇਟ ਵਾਲ ਸਰਕਾਰ ਲੱਖਾਂ ਰੁਪਏ ਲਾ ਕੇ ਖਰਚ ਰਹੀ, ਇਹ ਕਰੇਟ ਵਾਲ ਵੀ ਹੜ੍ਹ ਜਾਣੇ। ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਪੁਰਜ਼ੋਰ ਸਾਰੇ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਡੀਸਿਲਟਿੰਗ ਦਾ ਜੋ ਵੀ ਉਹ ਅੜਿੱਕਾ ਦੱਸਦੇ ਆ ਕਿ ਸਰਕਾਰਾਂ ਮੂਹਰੇ ਕੋਈ ਅੜਿੱਕੇ ਨਹੀਂ ਹੁੰਦੇ। ਜੇ ਕੋਈ ਕਿਸੇ ਦੀ ਅਪਰੂਵਲ ਲੈਣੀ, ਉਹ ਸਰਕਾਰ ਦਾ ਹੀ ਕੰਮ ਹੈ, ਸਰਕਾਰ ਤਾਂ ਇੱਕ ਘੰਟੇ 'ਚ ਕਰਾ ਸਕਦੀ। ਅਸੀਂ ਪਿੰਡ ਨਿਵਾਸੀ, ਸਾਡੀ ਜਿੱਥੇ ਲੋੜ ਹੈ, ਅਸੀਂ ਸਾਰਾ ਪਿੰਡ ਹੀ ਹਾਜ਼ਰ ਹੈ। ਜੋ ਡੀਸਿਲਟਿੰਗ ਸਾਡੀ ਇਹ, ਅਸੀਂ ਤਾਂ ਕਹਿੰਦੇ ਵੀ ਸਾਡੀ ਕੱਲ੍ਹ ਨੂੰ ਸ਼ੁਰੂ ਕਰੇ, ਪਰ ਅਸੀਂ ਇੱਕ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਸਾਰੇ ਪਿੰਡ ਨਿਵਾਸੀ ਵੀ ਜੇਕਰ ਸਾਡੇ ਸਰਪੰਚ ਸਾਹਿਬ ਸਾਧ ਸਿੰਘ ਨੇ ਕਿਹਾ ਵੀ 24 ਘੰਟੇ ਦੇ ਅੰਦਰ ਨਾ ਹੋਇਆ ਤਾਂ ਅਸੀਂ ਫਿਰ ਇੱਕ ਹੋਰ ਹੱਲ ਕਰਾਂਗੇ, ਰਾਜਨੀਤਿਕ ਪਾਰਟੀਆਂ ਨੂੰ ਨਾਲ ਲੈ ਕੇ, ਵੱਖ ਵੱਖ ਪਾਰਟੀਆਂ ਨੂੰ ਲੈ ਕੇ ਫਿਰ ਚੱਕਾ ਜਾਮ ਕਰਾਂਗੇ। ਫਿਰ ਸਰਕਾਰ ਦਾ ਜਿਹੜਾ ਉਹਦਾ ਆਪਣਾ ਆਪਣਾ ਹੋਊਗਾ ਵੀ ਆਪ ਸਾਂਭੇ ਉਹ, ਕਿਉਂਕਿ ਅਸੀਂ ਪਿੰਡ ਨਿਵਾਸੀ ਜਿਹੜੇ ਇਸ ਟਾਈਮ ਬਹੁਤ ਦੁਖੀ ਹੈ ਸਾਡੀ ਡੀਸਿਲਟਿੰਗ।
ਨਿਰਮਲ ਸਿੰਘ ਜੀ, ਲੱਗਦਾ ਨਹੀਂ ਹੈ ਕਿ ਜਦੋਂ ਡੀਸਿਲਟਿੰਗ ਦਾ ਕੰਮ ਸ਼ੁਰੂ ਹੁੰਦਾ ਹੈ, ਫਿਰ ਕਈ ਅੜਿੱਕੇ ਫਸਦੇ ਆ, ਪਿੰਡਾਂ ਦੇ ਲੋਕ ਆ ਜਾਂਦੇ ਅੱਗੇ ਕਿ ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਕੀਤੀ ਜਾ ਰਹੀ ਹੈ, ਉਹ ਨਹੀਂ ਫਿਰ ਹੁੰਦਾ?
ਨਹੀਂ, ਅੜਿੱਕਾ ਕੋਈ ਨਹੀਂ ਹੈ ਜੀ। ਅੜਿੱਕਾ ਤਾਂ ਹੁੰਦਾ ਜੀ ਜੇ ਕੋਈ ਬੰਦਾ ਰੋਕੇ। ਅਸੀਂ ਤਾਂ ਪਿੰਡ ਨਿਵਾਸੀ ਪਹਿਲਾਂ ਹੀ ਸਾਰੇ ਆ ਦੇਖੋ ਸਾਡੇ ਕੋਲ ਸਾਈਨ ਕੀਤੇ ਹੋਏ, ਸਾਰੇ ਪਿੰਡ ਨੇ ਕੀਤੇ ਹੋਏ, ਲੰਬੜਦਾਰ ਹੈ, ਸਰਪੰਚ ਹੈ, ਸਾਬਕਾ ਪੈਂਚ ਹੈ, ਸਾਬਕਾ ਸਰਪੰਚ ਹੈ, ਸਾਰੇ ਪਿੰਡ ਦੇ ਜਿਹੜੇ ਮੋਹਤਬਰ ਹੈ, ਠੇਕੇਦਾਰ ਹੈ, ਉਹ ਸਾਰੇ ਹਾਜ਼ਰ ਹੈ ਜੀ, ਸਾਰੇ ਤਿਆਰ ਹੈ ਕਰਾਉਣ ਨੂੰ। ਪਰ ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰ ਦਾ ਨਾਲੇ ਕਿਤੇ ਠੇਕੇਦਾਰਾਂ ਦਾ ਕੋਈ ਚੱਕਰ ਆਪਸ ਵਿੱਚ ਹੀ।
ਇਸੇ ਤਰ੍ਹਾਂ ਪਿਛਲੇ ਸਮੇਂ ਦੌਰਾਨ ਜਦੋਂ ਚੰਦਪੁਰ ਬੇਲਾ ਡੀਸਿਲਟਿੰਗ ਹੋਣ ਲੱਗੀ ਸੀ, ਉਹ ਪਿੰਡ ਦੇ ਲੋਕ ਆ ਗਏ ਕਿ ਸਾਨੂੰ ਪੁੱਛਿਆ ਨਹੀਂ ਕਿਸੇ ਨੇ ਕੀਤਾ।
ਦੇਖੋ, ਦੋ ਇਸ਼ੂ ਹੈ। ਜਿੱਥੇ ਡੀਸਿਲਟਿੰਗ ਦਾ ਕੋਈ ਨਜਾਇਜ਼ ਕੰਮ ਹੈ, ਉਹ ਅਸੀਂ ਉਹਦੇ ਖਿਲਾਫ ਹੈ। ਇਹ ਜਿਹੜੀ ਡੀਸਿਲਟਿੰਗ ਹੈ ਸਹੀ ਹੈ, ਹੋਣੀ ਚਾਹੀਦੀ। ਪ੍ਰਸ਼ਾਸਨ ਨੇ ਦੇਖਿਆ ਹੈ, ਪਿੱਛੇ ਵੀ ਹੁਣ ਵਿਜੀਲੈਂਸ ਦੀ ਕੋਈ ਟੀਮ ਆਈ, ਸਰਕਾਰ ਨੇ ਭੇਜੀ ਹੈ, ਉਹ ਕਹਿੰਦੇ ਹੋਣੀ ਚਾਹੀਦੀ, ਠੀਕ ਹੈ। ਪਰ ਸਾਨੂੰ ਤਾਂ ਇਹ ਲੱਗਦਾ ਵੀ ਚੱਕਰ ਕਿਆ ਹੈ, ਸਾਨੂੰ ਵੀ ਸਰਕਾਰ ਸਪਸ਼ਟ ਕਰੇ ਨਾ ਵੀ ਗੱਲ ਕਿਆ ਹੈ, ਇਹਦਾ ਕਾਹਦੇ ਅੜਿੱਕਾ ਪਿਆ ਵਾ। ਜੇ ਅਸੀਂ ਪਿੰਡ ਨਿਵਾਸੀ ਹੋ, ਪੰਚਾਇਤ ਚਾਹੁੰਦੀ ਹੈ, ਸਾਰਾ ਗ੍ਰਾਮ ਸਭਾ ਚਾਹੁੰਦੀ ਹੈ, ਗ੍ਰਾਮ ਇਜਲਾਸ ਚਾਹੁੰਦਾ ਹੈ, ਤਾਂ ਹੁਣ ਚੱਕਰ ਕਿਆ ਸਾਨੂੰ ਦੱਸਣ, ਸਪਸ਼ਟ ਕਰਨ ਵੀ, ਨਹੀਂ ਤਾਂ ਕੋਈ ਸਾਡੇ ਜਿਹੜੇ ਪਿੰਡ ਨਿਵਾਸੀ ਹੈ, ਸਾਰੇ ਲੋਕ ਖੜ੍ਹੇ ਆ ਇੱਥੇ, ਫਿਰ ਇੱਕ ਹੋਰ ਆਪਣਾ ਰੂਪ ਅਖਤਿਆਰ ਕਰੂੰਗੇ ਜਿਹੜਾ ਪ੍ਰਸ਼ਾਸਨ ਫਿਰ ਸਿੱਧਾ ਤੌਰ 'ਤੇ ਜ਼ਿੰਮੇਵਾਰ ਹੋਊਗਾ, ਕਿਉਂਕਿ ਸਾਡੇ ਤਾਂ ਪਹਿਲਾਂ ਵੀ ਦੋ ਤਿੰਨ ਘਰ ਹੜ੍ਹਨੇ ਦੇ ਬਚੇ ਆ, ਹੁਣ ਵੀ ਪਾਣੀ ਸਿੱਧਾ ਉੱਥੋਂ ਚੱਲ ਗਿਆ। ਜ਼ਮੀਨ ਸਾਡੀ ਪਿੱਛੇ ਵੀ 30-40 ਕਿੱਲੇ ਜਿਹੜੀ ਉਹ ਹੜ੍ਹਨ ਤੋਂ ਜਿਹੜੀ ਹੜ੍ਹ ਗਈ, ਵਿੱਚ ਆ ਗਈ। ਤੇ ਹੁਣ ਵੀ ਇਹ ਤਿਆਰ ਹੈ, ਜੇ ਡੰਗੇ ਦਾ ਮਿੰਟੋਂ 'ਚ ਹੜ੍ਹ ਜਾਣੇ ਜੀ। ਇਹ ਪਾਣੀ ਇੰਨਾ ਆਉਂਦਾ, 70-80 ਹਜ਼ਾਰ ਕਿਊਸਕ ਪਾਣੀ ਜਿਹੜਾ ਇਹ ਸਤਲੁਜ ਦੇ ਵਿੱਚ ਆਉਂਦਾ। ਸੋ ਬੇਨਤੀ ਹੈ ਸਰਕਾਰ ਨੂੰ ਵੀ ਡੀਸਿਲਟਿੰਗ ਕਰਾਵੇ, ਸਰਕਾਰ ਆਪ ਕਰਾ ਲਵੇ, ਕਿਸੇ ਨੂੰ ਕਰਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸਾਡੀ ਜਿਹੜੀ ਪੰਚਾਇਤ ਨੂੰ ਬਣਦਾ ਉਹ ਮੁਆਵਜ਼ਾ ਦੇ ਦੇਵੇ, ਉਹ ਤਾਂ ਰੂਲ ਹੈ ਹੀ ਹੈ ਜੋ ਸਰਕਾਰ ਦਾ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਸਰਕਾਰ ਨੂੰ ਛੇਤੀ ਤੋਂ ਛੇਤੀ ਸ਼ੁਰੂ ਕਰਾਵੇ।
ਅਸੀਂ ਇਸ ਕਰਕੇ ਕੀਤਾ ਵਾ ਜੀ, ਅੱਗੇ ਬਰਸਾਤ ਸਿਰ ਪਰ ਆ ਗਈ। ਪਿਛਲੇ ਵਾਰੀ ਵੀ ਸੰਘਰਸ਼ ਕੀਤਾ ਸੀ, ਸਾਡਾ ਘੱਟੋ ਘੱਟ 400-500 ਕਿੱਲਾ ਸਾਡਾ ਜ਼ਮੀਨ ਦਾ ਹੜ੍ਹ ਗਿਆ। ਅਸੀਂ 2 ਮਹੀਨੇ ਤੋਂ ਪ੍ਰਸ਼ਾਸਨ ਤੋਂ ਇਹ ਦੇ ਰਹੇ, ਮੀਟਿੰਗਾਂ ਕਰ ਰਹੇ ਵੀ ਸਾਡੀ ਜਿਹੜੀ ਡੀਸਿਲਟਿੰਗ ਹੈ 500 ਮੀਟਰ ਦਾ ਟੋਟਾ, ਇਹ ਚੱਕਿਆ ਜਾਵੇ, ਸਾਡਾ ਜਿਹੜਾ ਮਹਿੰਦਰੀ ਕਲਾਂ, ਗੱਜਪੁਰ, ਬਰਡਰ, ਨਿੱਕੋ ਵਾਲੇ ਸੇਫ ਹੋ ਜਾਵੇ। ਉਦੋਂ ਆਹ ਕ੍ਰੇਟ ਵਾਲ ਲਗਾਤੀ, ਸਾਡੇ ਕ੍ਰੇਟ ਵਾਲ ਲਾਉਣ ਦਾ ਸਾਡਾ ਕੋਈ ਬੈਨੀਫਿਟ ਨਹੀਂ ਜਦੋਂ ਤੱਕ ਸਾਡੀ ਡੀਸਿਲਟਿੰਗ ਨਹੀਂ ਹੁੰਦੀ। ਡੀਸਿਲਟਿੰਗ ਹੋਣ ਤੋਂ ਬਾਅਦ ਹੀ ਸਾਡੀ ਇਹ ਕ੍ਰੇਟ ਵਾਲ ਲਾਈ ਸਫਲ ਹੋਣੀ ਸਾਡੀ। ਇੰਨਾ ਖਰਚ ਕੀਤਾ ਪ੍ਰਸ਼ਾਸਨ ਨੇ, ਸੋ ਗੌਰਮੈਂਟ ਦਾ ਤਾਂ ਕੋਈ ਫਾਇਦਾ ਨਹੀਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ, ਪਹਿਲਾਂ ਬੇਨਤੀ ਕਰਦੇ, ਦੂਜੇ ਪਾਸੇ ਸਾਡੀ ਇਹੀ ਹੈ ਵੀ ਆਪਾਂ 24 ਘੰਟੇ ਦਾ ਨਹੀਂ, 48 ਘੰਟੇ ਦਾ ਟਾਈਮ ਦਿੰਦੇ ਇਹਨਾਂ ਨੂੰ। ਅਗਰ 2 ਦਿਨ ਦੇ ਵਿੱਚ ਡੀਸਿਲਟਿੰਗ ਨਾ ਕੀਤੀ ਤਾਂ ਅਸੀਂ ਰੋਡ ਜਾਮ ਕਰਾਂਗੇ। ਰੋਡ ਜਾਮ ਜੋ ਵੀ ਨੁਕਸਾਨ ਹੋਊਗਾ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ।
ਭਾਈ, ਮੇਰਾ ਨਾਂ ਹੈ, ਪਿੰਡ ਮਹਿੰਦਲੀ ਕਲਾਂ। ਸਾਡੀ ਡਿਮਾਂਡ ਸਰ ਇਹ ਹੈ ਵੀ ਜਿਹੜੇ ਸਾਡਾ ਇੱਥੇ ਬੱਚੇ ਦੇ 8-10 ਕਿੱਲੇ ਮਹਿੰਦਲੀ ਕਲਾਂ ਪਿੰਡ ਦੇ ਪੈਂਦੇ ਆ, ਉੱਥੇ ਕਾਫੀ ਉੱਚਾ ਜਿਹੜਾ ਹੈਗਾ ਉਹ ਢੇਰ ਲੱਗ ਗਿਆ, ਇੱਕ ਤਰ੍ਹਾਂ ਦਾ ਪੱਥਰਾਂ ਦਾ ਇੱਕ ਬੰਨ੍ਹ ਲੱਗ ਗਿਆ ਜੋ ਕੁਦਰਤੀ ਤੌਰ 'ਤੇ ਲੱਗ ਗਿਆ। ਉਹ ਸਾਡੇ ਪਿੰਡਾਂ ਨੂੰ ਬਹੁਤ ਨੁਕਸਾਨ ਹੈ। ਜਿਹੜਾ ਆਪਾਂ ਪਹਿਲਾਂ ਵੀ ਡਿਮਾਂਡ ਸਾਰਿਆਂ ਨੇ ਕੀਤੀ ਹੈ, ਬਾਰ-ਬਾਰ ਬੇਨਤੀਆਂ ਕੀਤੀਆਂ ਕਿ ਭਾਈ ਇਹਨੂੰ ਡੀਸਿਲਟਿੰਗ ਕਰਕੇ ਇਹਨੂੰ ਖਾਲੀ ਕੀਤਾ ਜਾਵੇ ਤਾਂ ਕਿ ਜਿਹੜਾ ਪਾਣੀ ਆਪਣੇ ਰਸਤੇ ਜਾਵੇ। ਪਰ ਇਹ ਇੱਥੇ ਮਾਈਨਿੰਗ ਹੋਣ ਦੀ ਜਗ੍ਹਾ ਉੱਧਰ ਜਗ੍ਹਾ ਮਾਈਨਿੰਗ ਹੋ ਰਹੀ, ਲੇਕਿਨ ਸਾਡੇ ਜਿਹੜੇ ਸਹੀ ਤਰੀਕੇ ਨਾਲ ਇੱਥੇ ਕੋਈ ਮਾਈਨਿੰਗ ਨਹੀਂ ਹੋ ਰਹੀ ਹੈ, ਇਹ ਚੱਕਾ ਡੀਸਿਲਟਿੰਗ ਨਹੀਂ ਕੀਤੀ ਜਾ ਰਹੀ ਇਹਦੀ। ਸਾਡੀ ਸਾਰਿਆਂ ਦੀ ਬੇਨਤੀ ਹੈ ਕਿ ਡੀਸਿਲਟਿੰਗ ਕਰੋ ਤਾਂ ਕਿ ਰਿਵੈਟਮੈਂਟ ਵੀ ਲੱਗ ਰਹੀ, ਸਾਨੂੰ ਇਹਦਾ ਫਾਇਦਾ ਵੀ ਤਾਂ ਹੀ ਹੋਣਾ, ਨਹੀਂ ਤਾਂ ਇਹਨੂੰ ਰਿਵੈਟਮੈਂਟ ਬੜੀ ਮਾਰ ਪੈਣੀ ਇਸ ਚੀਜ਼ ਦੀ। ਪਾਣੀ ਦਾ ਜ਼ੋਰ ਬਹੁਤ ਹੈ, ਪਾਣੀ ਬਹੁਤ ਜ਼ਿਆਦਾ ਬਰਸਾਤਾਂ ਦੇ ਵਿੱਚ ਆਉਂਦਾ। ਆਹ ਦਿਨ ਸੁੱਕੇ ਆ, ਇਹਦੇ ਗਾਹਾਂ 10-15 ਦਿਨ ਹਰ ਵੱਧ ਤੋਂ ਵੱਧ ਟਾਈਮ ਹੈ ਜੀ। ਜੇ ਪਾਣੀ ਆ ਗਿਆ ਮੁੜ ਕੇ ਚੱਕ ਨਹੀਂ ਹੋਣਾ, ਜੇ ਨਹੀਂ ਚੱਕ ਹੋਇਆ ਤਾਂ ਸਾਨੂੰ ਬਹੁਤ ਬੜਾ ਨੁਕਸਾਨ ਹੈ ਸਾਡੇ ਏਰੀਏ ਨੂੰ। ਸਾਡੀ ਬੇਨਤੀ ਇਹੀ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਚੱਕਿਆ ਜਾਵੇ ਜੀ।